ਪੁਲ ਦੀ ਉਸਾਰੀ ਜਿਹੜੀ ਆ ਉਹ ਦੁਬਾਰੇ ਹੋਣ ਜਾ ਰਹੀ ਆ। ਇੱਕ ਵੱਡਾ ਜਿਹੜਾ ਹੈ ਇੱਕ ਖੁਸ਼ਖਬਰੀ ਵੀ ਆ ਤੇ ਜਿਹੜੇ ਇਲਾਕਾ ਨਿਵਾਸੀ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੀ ਹੈਗੀ ਹੈ। ਇਹਦੇ ਨਾਲ ਹੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਸਤਿ ਸ਼੍ਰੀ ਅਕਾਲ ਜੀ, NTV Punjabi ਦੇਖ ਰਹੇ ਹੋ, ਮੈਂ ਹਾਂ ਸੁਖਵਿੰਦਰ ਨਿੱਕੂ। ਜੁਲਾਈ ਦੇ ਵਿੱਚ ਇੱਕ ਕੁਦਰਤੀ ਆਫਤ ਆਈ ਸੀ, ਘੱਗਰ ਦੇ ਵਿੱਚ ਜਿਹੜਾ ਹੈ ਪਾਣੀ ਕਾਫੀ ਪਿੰਡਾਂ ਨੂੰ ਵੀ ਬਹਾ ਕੇ ਲੈ ਗਿਆ। ਉਹਦੇ ਨਾਲ ਜੇ ਇੱਥੇ ਗੱਲ ਕਰੀਏ, ਇੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਬਣਿਆ ਹੋਇਆ ਇਹ ਫੱਟਿਆਂ ਵਾਲਾ ਪੁਲ ਜੇ ਇੱਕ ਵਾਰੀ ਵਿਖਾ ਦਈਏ ਤਾਂ ਇੱਥੇ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਇੱਕ ਮਜਬੂਰੀ ਬਣ ਗਈ ਸੀ, ਜਿਹਦੇ ਵਿੱਚ ਇਸ ਪੁਲ ਨੂੰ ਜਿਹੜਾ ਹੈ ਉਹ ਤੋੜਿਆ ਗਿਆ ਸੀ। ਉਹਦੇ ਨਾਲ ਜਦੋਂ ਇਹ ਪੁਲ ਤੋੜਿਆ ਗਿਆ ਸੀ ਤਾਂ ਇੱਥੋਂ ਦੇ ਜਿਹੜੇ ਨਿਵਾਸੀ ਆ ਜਾਂ ਇੱਥੇ ਇਲਾਕਾ ਨਿਵਾਸੀ ਆ, ਉਹਨਾਂ ਨਾਲ ਐਮਐਲਏ ਸਾਹਿਬ ਨੇ ਇੱਕ ਵਾਅਦਾ ਵੀ ਕੀਤਾ ਸੀ ਕਿ ਜਿਵੇਂ ਦਾ ਇਹ ਪੁਲ ਸੀ ਉਵੇਂ ਦਾ ਹੀ ਉਵੇਂ ਦਾ ਨਿਉ ਪੱਥਰ ਰੱਖ ਕੇ ਇਹ ਪੁਲ ਨੂੰ ਬਣਾਇਆ ਜਾਵੇਗਾ। ਇਹ ਜਿਹੜੀ ਅੱਜ ਇੱਕ ਵੱਡੀ ਖੁਸ਼ਖਬਰੀ ਵੀ ਆ ਇਸ ਇਲਾਕਾ ਨਿਵਾਸੀਆਂ ਦੀ ਕਿ ਇੱਥੇ ਜਿਹੜਾ ਉਹ ਪੁਲ ਦਾ ਅੱਜ ਉਦਘਾਟਨ ਹੋਇਆ। ਇੱਕ ਵਾਰੀ ਐਮਐਲਏ ਸਾਹਿਬ ਨਾਲ ਗੱਲ ਕਰਾਂਗੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਨਾਬ, ਅੱਜ ਉਹ ਜਿਹੜਾ ਵਾਅਦਾ ਕੀਤਾ ਸੀ ਅੱਜ ਪੂਰਾ ਕੀਤਾ, ਕਿਵੇਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਦੱਸਿਆ ਜਿਵੇਂ ਕਿ ਪਿਛਲੇ ਵੇਲੇ ਜਿਹੜੀ ਪਾਣੀ ਦੀ ਕੁਦਰਤੀ ਆਫਤ ਆ ਗਈ ਸੀ, ਉਸ ਵੇਲੇ ਇਸ ਪੁਲ ਦੇ ਵਿੱਚ ਬੂਟੀ ਬਹੁਤ ਫਸ ਗਈ ਸੀ, ਜਿਹਦੇ ਕਰਕੇ ਪਿੱਛੇ ਸਾਨੂੰ ਟੁੱਟਣ ਦਾ ਡਰ ਸੀ ਘੱਗਰ ਦਾ, ਜਿਹਦੇ ਨਾਲ ਬਹੁਤ ਨੁਕਸਾਨ ਹੋਣਾ ਸੀ। ਤਾਂ ਉਦੋਂ ਅਸੀਂ ਸਾਰੇ ਯਤਨ ਕਰਨ ਦੇ ਬਾਵਜੂਦ ਦੇਖਿਆ ਕਿ ਪੁਲ ਨੂੰ ਤੋੜਨਾ ਪੈਣਾ ਜੇ ਅਸੀਂ ਸਰਦੂਲਗੜ੍ਹ ਨੂੰ ਜਾਂ ਇਹਦੇ ਇਲਾਕੇ ਨੂੰ ਬਚਾਉਣਾ। ਤਾਂ ਅਸੀਂ ਇੱਥੇ ਹੀ ਆਏ ਸੀਗੇ ਡੇਰੇ ਦੇ ਵਿੱਚ, ਸੰਤ ਮਹਾਂਪੁਰਸ਼ਾਂ ਨਾਲ ਗੱਲ ਕੀਤੀ। ਇੱਥੋਂ ਦੀ ਜਿਹੜੀ ਸੰਗਤ ਸੀ, ਜਿਹੜੀ ਸੇਵਾ ਕਰਦੀ ਹੈ, ਜਿਨ੍ਹਾਂ ਦੀਆਂ ਸਾਰਿਆਂ ਦੀਆਂ ਸਾਡੀਆਂ ਭਾਵਨਾ ਜੁੜੀਆਂ, ਸੰਗਤ ਨੂੰ ਬੁਲਾ ਕੇ ਇਕੱਠ ਕੀਤਾ। ਤਾਂ ਅਸੀਂ ਪ੍ਰਸ਼ਾਸਨ ਨੇ ਸਾਰਿਆਂ ਨੇ ਰਲ ਕੇ ਸੰਤ ਮਹਾਂਪੁਰਸ਼ਾਂ ਨੇ ਕਿਹਾ ਵੀ ਲੋਕਾਂ ਦੀ ਹਿੱਤਾਂ ਦੀ ਖਾਤਰ ਜੇ ਤੋੜਨਾ ਪੈਂਦਾ ਤੋੜ ਦਿਓ, ਪਰ ਇੱਕ ਵਾਅਦਾ ਕਰੋ ਕਿ ਇਹ ਪੁਲ ਦੁਬਾਰੇ ਬਣੂਗਾ। ਤਾਂ ਅਸੀਂ ਵਾਅਦਾ ਹੀ ਨਹੀਂ ਕੀਤਾ, ਅਰਦਾਸ ਕੀਤੀ ਸੀ ਇਸ ਜਗ੍ਹਾ ਦੇ ਉੱਤੇ ਕਿ ਪ੍ਰਮਾਤਮਾ ਸਾਨੂੰ ਆਹ ਕੁਦਰਤੀ ਆਫਤ ਤੋਂ ਬਚਾ, ਜਿਹੜਾ ਪੁਲ ਦਾ ਨੁਕਸਾਨ ਹੋ ਗਿਆ ਇਹਨੂੰ ਅਸੀਂ ਦੁਬਾਰੇ ਵਧੀਆ ਨਵਾਂ ਬਣਾਵਾਂਗੇ। ਤਾਂ ਅੱਜ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਇਹਦੀ ਬਣਦੀ ਰਾਸ਼ੀ ਵੀ ਆਪਦੇ ਫੰਡਾਂ ਚੋਂ ਜਾਰੀ ਕੀਤੀ ਹੈਗੀ। ਸਾਡੇ ਕਹਿਣ ਤੇ ਨਾਲ ਦੀ ਨਾਲ ਟੈਂਡਰ ਹੋ ਗਿਆ ਤੇ ਅੱਜ ਕੰਮ ਸ਼ੁਰੂ ਹੋ ਗਿਆ।
ਜਿਵੇਂ ਇਹ ਸੰਤਾਂ ਮਹਾਂਪੁਰਸ਼ਾਂ ਨੇ ਇਹਦੀ ਨਿਉ ਰੱਖੀ ਸੀ, ਇਹ ਫੱਟਿਆਂ ਵਾਲਾ ਪੁਲ ਵੱਜਦਾ ਸੀ, ਕਿਤੇ ਨਾ ਕਿਤੇ ਆਸਥਾ ਵੀ ਆ ਕਿ ਉਵੇਂ ਦਾ ਹੀ ਬਣੇ। ਕੋਈ ਇਹਦਾ ਜਿਹੜੇ ਬਣਤਰ ਦੇ ਵਿੱਚ ਤੁਸੀਂ ਤਬਦੀਲੀ ਵੀ ਕਰੋਗੇ ਜਾਂ ਉਵੇਂ ਦਾ ਉਵੇਂ ਹੀ ਬਣੂਗਾ?
ਇਹ ਦੇਖੋ, ਟੈਕਨੀਕਲੀ ਟੀਮ ਆਉਂਦੀ ਆ, ਦੇਖੋ ਇਹ ਤੁਹਾਨੂੰ ਦੱਸਿਆ ਤਾਂਹੀਓ ਇੰਨਾ ਟਾਈਮ ਲੱਗ ਗਿਆ। ਪਹਿਲਾਂ ਤਾਂ ਇਹਦੀ ਮਿੱਟੀ ਦੀ ਪ੍ਰਯੋਗ ਕਰਦੇ ਆ ਵੀ ਇਹ ਕਿੰਨੀ ਸ਼ਕਤੀ ਸਹਿ ਸਕਦੀ ਹੈ ਮਿੱਟੀ, ਫਿਰ ਸਟੀਲ ਦਾ ਪੁਲ ਆ ਇਹ। ਪੁਲ ਦੀ ਜਿਹੜੀ ਹੈਗੀ ਆ ਵੀ ਅਸੀਂ ਜਿਹੜਾ ਇਹਦਾ ਨੀਂਹ ਪੱਥਰ ਆ ਉਹ ਸਾਵੇਂ ਪਹਿਲਾਂ ਵਾਲਾ ਹੀ ਜਿਹੜਾ ਸੰਤ ਮਹਾਂਪੁਰਸ਼ਾਂ ਨੇ ਰੱਖਿਆ ਉਹੀ ਰੱਖਾਂਗੇ, ਪਰ ਇਹ ਅੱਗੇ ਨਾਲੋਂ ਪੁਲ ਚੌੜਾ ਵੀ ਹੋਊਗਾ, 10 ਫੁੱਟ ਚੌੜਾ, ਤੇ ਉਸ ਪੁਲ ਦੇ ਨਾਲੋਂ ਉੱਚਾ ਵੀ ਹੋਊਗਾ, ਤਾਂ ਕਿ ਅੱਗੇ ਤੋਂ ਜਦੋਂ ਕੋਈ ਇੰਨਾ ਪਾਣੀ ਆਉਂਦਾ ਤੇ ਸਾਨੂੰ ਇਹੋ ਜਿਹੀ ਆਫਤ ਦਾ ਸਾਹਮਣਾ ਨਾ ਕਰਨਾ ਪਵੇ। ਤੇ ਇਹਦਾ ਨੀਂਹ ਪੱਥਰ ਵੀ ਅਸੀਂ ਆਖਿਆ ਸੰਤ ਮਹਾਂਪੁਰਸ਼ਾਂ ਨੂੰ ਵੀ ਤੁਸੀਂ ਰੱਖਣਾਗਾ, ਇਹ ਕਹਿੰਦੇ ਨੇ ਠੇਕੇਦਾਰ ਸਾਹਿਬ ਕਿ ਸਵਾ ਕੁ ਮਹੀਨੇ 'ਚ, ਚਲੋ ਅਸੀਂ ਮੰਨ ਕੇ ਚੱਲਦੇ ਹਾਂ ਕਿ ਡੇਢ ਕੁ ਮਹੀਨੇ ਦੇ ਵਿੱਚ ਇਹ ਕੰਪਲੀਟ ਹੋ ਜਾਊ।
ਤੇ ਟੈਂਡਰ ਦੇ ਮੁਤਾਬਕ ਕਿੰਨਾ ਖਰਚਾ ਹੋਊਗਾ?
ਇਹਦੇ ਨੀਅਰ ਅਬਾਊਟ 2 ਕਰੋੜ ਰੱਖਿਆ ਸੀ। 2 ਕਰੋੜ ਤੋਂ ਜਿੰਨੀ ਕੁ ਅਮਾਉਂਟ ਇਹਦੀ ਘੱਟ ਕੇ ਲੱਗੀ ਹੋਊ, ਟੈਂਡਰ ਕਈ ਵਾਰੀ ਘੱਟ ਕੇ ਲੱਗਦਾਗਾ। ਮੇਰਾ ਕਹਿਣ ਦਾ ਮਤਲਬ 1 ਕਰੋੜ 90 ਲੱਖ ਦੇ ਕਰੀਬ ਇਹਦੇ ਦੇ ਉੱਤੇ ਖਰਚਾ ਆਉਣਾ।
ਬਿਲਕੁਲ, ਬਿਲਕੁਲ। ਇਹਦੇ ਨਾਲ ਹੀ ਸੰਤ ਜੀ ਖੜੇ, ਉਹਨਾਂ ਨਾਲ ਵੀ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ। ਇਹ ਕਿਵੇਂ ਲੱਗ ਰਿਹਾ ਕਿ ਕਿਉਂਕਿ ਉਦੋਂ ਇੱਕ ਆਫਤ ਆਈ ਸੀ, ਕੁਦਰਤੀ ਆਫਤ, ਉਹਦੇ ਨਾਲ ਇਹ ਪੁਲ ਨੂੰ ਢਾਇਆ ਗਿਆ, ਪਰ ਹੁਣ ਕੀ ਹੈ, ਦੁਬਾਰੇ ਬਣ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਬਣਾਵਾਲੀ ਦਾ ਧੰਨਵਾਦ ਕਰਦੇ ਹਾਂ, ਜੋ ਇਹਨਾਂ ਨੇ ਵਾਅਦਾ ਕਰਿਆ ਸੀ ਉਹ ਅੱਜ ਪੂਰਾ ਕਰ ਰਹੇ ਆਪਦਾ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਇੱਕ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਆਸਥਾ ਸੀ ਉਹ ਜੁੜੀ ਸੀ, ਉਹ ਕਈ ਵਾਰੀ ਕਹਿੰਦੇ ਸੀ ਵੀ ਇਹ ਢਾਹਣ ਨਾਲ ਕੋਈ ਆਫਤ ਵੀ ਆਊਗੀ ਜਾਂ ਉਹ ਦੁਬਾਰੇ ਹੀ ਜਿਵੇਂ ਕੋਈ ਅਰਦਾਸ ਬੇਨਤੀ ਕਰਕੇ ਦੁਬਾਰੇ ਉਵੇਂ ਹੀ ਇਹਦਾ ਸਿਸਟਮ ਬਣਾਊਗੀ?
ਨਹੀਂ, ਬਿਲਕੁਲ ਉਵੇਂ ਹੀ ਰਹੂਗਾ, ਬਾਬਾ ਜੀ ਦੀ ਕਿਰਪਾ ਹੀ ਰਹੂਗੀ ਸਾਰੇ ਸਰਦੂਲਗੜ੍ਹ ਤੇ, ਪਹਿਲਾਂ ਵੀ ਰਹੀ ਹੈ, ਅੱਜ ਤਾਈਂ ਇੱਥੇ ਕੋਈ ਨੁਕਸਾਨ ਨਹੀਂ ਹੋਇਆ ਤੇ ਹੁਣ ਵੀ ਐਸੇ ਹੀ ਰਹੂਗਾ।
ਬਿਲਕੁਲ, ਬਿਲਕੁਲ। ਇਹਦੇ ਨਾਲ ਹੀ ਵੇਖੀਏ ਤਾਂ ਇੱਥੇ ਜਿਹੜੇ ਉਸ ਪੁਲ ਦੀ ਉਸਾਰੀ ਜਿਹੜੀ ਆ ਉਹ ਦੁਬਾਰੇ ਹੋਣ ਜਾ ਰਹੀ ਆ। ਇੱਕ ਵੱਡਾ ਜਿਹੜਾ ਹੈ ਇੱਕ ਖੁਸ਼ਖਬਰੀ ਵੀ ਆ ਤੇ ਜਿਹੜੇ ਇਲਾਕਾ ਨਿਵਾਸੀ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੀ ਹੈਗੀ ਹੈ। ਇਹਦੇ ਨਾਲ ਹੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਕਿਵੇਂ ਲੱਗਿਆ ਇਹ ਐਮਐਲਏ ਸਾਹਿਬ ਦਾ ਉਪਰਾਲਾ, ਜਿਹੜਾ ਇਹ ਸੰਗਤਾਂ ਦਾ ਉਪਰਾਲਾ, ਇਹਦੇ ਵਾਸਤੇ ਕਮੈਂਟ ਵੀ ਕਰਿਓ। ਇਹਦੇ ਨਾਲ ਹੀ ਸਾਡੇ ਨਾਲ ਜੁੜੇ ਰਹੋ, ਅਗਲੀ ਅਪਡੇਟ ਦੇ ਨਾਲ ਮਿਲਦੇ ਹਾਂ। ਕੈਮਰਾਮੈਨ ਸੰਦੀਪ ਦੇ ਨਾਲ ਸੁਖਵਿੰਦਰ ਨਿੱਕੋ, NTV Punjabi, Sardulgarh ਤੋਂ।